ਤਸਵੀਰਾਂ ਫਾਜ਼ਿਲਕਾ ਦੇ ਅਬੋਹਰ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਿੰਡ ਰਾਮਪੁਰਾ ਵਿਖੇ ਹਾਈਵੇ ਤੇ ਇੱਕ ਸਕੂਲੀ ਬੱਸ ਅਤੇ ਟੈਂਪੂ ਦੇ ਵਿਚਾਲੇ ਟੱਕਰ ਹੋ ਗਈ। ਦੱਸ ਦਈਏ ਕਿ ਅੱਜ ਪਿੰਡ ਰਾਮਪੁਰਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਭੋਗ ਦਾ ਸਮਾਗਮ ਸੀ ਅਤੇ ਉੱਥੇ ਪੱਖੇ ਲੈ ਕੇ ਇੱਕ ਆਟੋ ਜਾ ਰਿਹਾ ਸੀ। ਇਸੇ ਦੌਰਾਨ ਦੂਸਰੇ ਪਾਸਿਓਂ ਬੱਚਿਆਂ ਨੂੰ ਸਕੂਲ ਛੱਡਣ ਵਾਸਤੇ ਇੱਕ ਸਕੂਲ ਬੱਸ ਆ ਰਹੀ ਸੀ, ਜਿਸ ਦੀ ਟੱਕਰ ਟੈਂਪੂ ਦੇ ਵਿੱਚ ਹੋ ਗਈ। ਦੱਸ ਦਈਏ ਕਿ ਇਹ ਟੱਕਰ ਦੇ ਕਾਰਨ ਟੈਂਪੂ ਅਤੇ ਬੱਸ ਦੋਨਾਂ ਦਾ ਹੀ ਨੁਕਸਾਨ ਹੋਇਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਬੱਸ ਵਿੱਚ ਸਵਾਰ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਹੈ ਕਿ ਬੱਸ ਅਤੇ ਟੈਂਪੂ ਦੇ ਡਰਾਈਵਰਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਦਕਿ ਬੱਸ ਵਿੱਚ ਸਵਾਰ ਬੱਚਿਆਂ ਨੂੰ ਵੀ ਮਾਮੂਲੀ ਚੋਟਾਂ ਆਈਆਂ ਨੇ। ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਿੰਡ ਵਾਸੀਆਂ ਨੇ ਇਸ ਘਟਨਾ ਦੇ ਸਬੰਧ ਵਿੱਚ ਜਾਣਕਾਰੀ ਮੀਡੀਆ ਨੂੰ ਦਿੱਤੀ ਹੈ।
ਕੀ ਨਾਂ ਹੈ ਆਪਣਾ ਜੀ?
ਕੁਨਾਲ ਵੀਰੇ।
ਇਹ ਕੀ ਹਾਦਸਾ ਕੀ ਹੋਇਆ ਜੀ? ਤੁਸੀਂ ਕਿੱਥੋਂ ਆ ਰਹੇ ਸੀ?
ਪਰਲੀ ਸਾਈਡ ਤੇ ਖੜਾ ਸੀ ਯਾਰ, ਸਾਈਡ ਤੋਂ ਬਾਰੀ ਖੋਲ ਕੇ ਵੇਖ ਕੇ ਮੁੜਦਾ ਪਿਆ ਸੀ, ਮੋੜੀ ਰਹੀ ਨਹੀਂ ਜੋ ਕੱਟਣ ਲੱਗਿਆ ਇਹਨੇ ਯਾਰ ਸਾਈਡ ਕਰਨ, ਮੈਂ ਇਸ਼ਾਰਾ ਵੀ ਕਰਾਂ ਕੱਢ ਦੇ, ਕੈਮਰੇ ਲੱਗਣ ਸਨ, ਵੇਖ ਕਹਿੰਦਾ ਕੈਮਰੇ ਵੇਖਣ ਵੇਖਿਆ ਵੀ ਇਹਨੇ।
ਹੂੰ।
ਤੇ ਕਹਿੰਦਾ ਨਹੀਂ, ਕਹਿੰਦਾ ਮੈਂ ਲੇਟ ਹੁੰਦਾ ਪਿਆ ਸੀ, ਕਹਿੰਦਾ ਸਕੂਲ ਵੈਨ ਲੇਟ ਹੋ ਗਈ ਤਾਂ ਕਰਕੇ ਸਪੀਡ ਤੇ ਫੁੱਲ ਸੀ।
ਅੱਛਾ, ਸਪੀਡ ਤੇ ਸੀ ਵੈਨ?
ਉਹ ਕਹਿੰਦਾ ਉਹ ਆਦੇ ਮੂੰਹ ਮੰਨੀ ਜਾਂਦਾ, ਕਹਿੰਦਾ ਮੈਂ ਸਪੀਡ ਤੇ ਸੀ, ਲੇਟ ਹੁੰਦਾ ਪਿਆ ਸੀ ਸਕੂਲੋਂ ਬੱਚਾ, ਤੇ ਕਹਿੰਦਾ ਤਾਂ ਯਾਰ ਮੈਂ ਕੱਟ ਮਾਰ ਬੈਠਾ। ਉਹ ਕਹਿੰਦਾ
ਕਿੰਨਾ ਕੁ ਨੁਕਸਾਨ ਹੋਇਆ ਆਟੋ ਦਾ ਤੁਹਾਡੇ?
ਤਾਂ ਹੁਣ ਵੀ ਪ- ਯਾਰ ਪਤਾ ਹੀ ਲੱਗੇਗਾ ਮਿਸਤਰੀ ਕੋਲ।
ਠੀਕ ਭਾਜੀ।
ਭਾਈ ਸਾਹਿਬ, ਮਸਲਾ ਕੀ ਹੋਇਆ ਸੀ, ਇੱਧਰੋਂ ਟੈਂਪੂ ਆ ਰਿਹਾ ਛਾਬੜਾ ਪੈਲਸ ਤੋਂ ਸਮਾਨ ਲੈ ਕੇ, ਰਾਮਪੁਰੇ ਪਿੰਡ ਗੁਰਦੁਆਰੇ ਸਾਹਮਣੇ ਮਤਲਬ ਬੱਚੇ ਬੱਚਿਆਂ ਦੇ ਪਿੱਛੋਂ ਵੈਨ ਆ ਰਹੀ ਸੀ, ਤਾਂ ਕਰਕੇ ਵਿੱਚ ਉਹਨਾਂ ਟੈਂਪੂ ਦੇ ਵਿੱਚ ਵੱਜਿਆ ਹੈਗਾ।
ਹੂੰ।
ਬੱਚਿਆਂ ਦੀ ਬਚਤ ਹੋ ਗਈ, ਟੈਂਪੂ ਡਰਾਈਵਰ ਦੀ ਬਚਤ ਹੋ ਗਈ, ਵੈਨ ਦੀ ਡਰਾਈਵਰ ਦੀ ਬਚਤ ਹੋ ਗਈ, ਬਹੁਤ ਵਧੀਆ ਹੋ ਗਿਆ। ਤੇ ਕੀ ਨਾ ਹੈਗਾ, ਜਿਹੜਾ ਨੁਕਸਾਨ ਹੋਇਆ ਉਹ ਕੂਲਰ ਕਾਲਰ ਦੇ ਮਤਲਬ ਹੋਇਆ, ਬੱਚਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਜੀ, ਉਹ ਵੈਨ ਦਾ ਆਟੋ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ?
ਆਟੋ ਵੈਨ ਦਾ ਮਤਲਬ ਇਹ ਤੁਹਾਡੇ ਸਾਹਮਣੇ ਹੀ ਹੈਗਾ, ਵੈਨ ਦਾ ਵੇਖ ਲਓ, ਆਟੋ ਵੈਨ ਦਾ ਸ਼ੀਸ਼ਾ ਟੁੱਟਿਆ ਹੋਇਆ, ਆਟੋ ਦਾ ਥੋੜਾ ਜਿਹਾ ਹਾਂ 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 ਵਿੰਗੀ ਵੁੰਗੀ ਹੋਈ ਹੈ, ਖਾਸ ਗੱਲ ਨਹੀਂ ਹੋਈ।
ਖਾਸ ਨਹੀਂ, ਮਾੜੀ ਮੋਟੀ ਡਿੱਗੀ ਛੇਬੀ ਹੈ ਜੀ, ਪਾਈਪ ਮਾੜੀ ਮੋਟੀ ਵਿੰਗੀ ਵਿੰਗੀ ਹੋਈ, ਕੋਈ ਖਾਸ ਗੱਲ ਨਹੀਂ।
ਗੱਲ ਕਰੀਏ ਕਿੰਨੇ ਬੱਚੇ ਤੇ ਕਿੰਨੇ ਬੱਚੇ ਸੀ ਅੰਦਰ ਜੀ?
ਪਰਮਾਤਮਾ ਦਾ ਬਹੁਤ ਵਧੀਆ ਬਚਤ ਰਹਿ ਗਈ।
ਹਾਂਜੀ, ਬੱਚੇ ਹੈਗੇ ਮਤਲਬ ਕੀ ਨਾ ਹੈਗਾ ਪੱਚੀ ਤੀਹ ਤੀਹ ਪੈਂਤੀ ਬੱਚੇ ਹੈਗੇ ਸੀ, ਤੀਹ ਕੁ ਹੋਣਗੇ।
ਵੈਨ 'ਚ ਕਿੰਨੇ ਕੁ ਬੱਚੇ ਸੀ? ਅੱਛਾ, ਬੱਚੇ ਠੀਕ ਹੈ ਜੀ?
ਹਾਂ ਹਾਂ ਬਿਲਕੁਲ, ਬੱਚੇ ਸੇਫ ਹੈ ਜੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਕਿਸੇ ਗੱਲ ਦੀ।
ਬੱਚੇ ਠੀਕ ਹੈ, ਸਾਰੇ ਬੱਚੇ ਓਕੇ ਹੈ ਜੀ, ਬੱਚੇ ਸੇਫ ਹੈਗੇ।
ਜੀ।
ਮਾਲਕ ਨੇ ਬਹੁਤ ਵਧੀਆ ਰਾਖ ਰੱਖ ਲਈ ਜੀ, ਕਿਸੇ ਕੋਈ ਦਿੱਕਤ ਨਹੀਂ ਹੈ ਔਰ ਨਾ ਹੀ ਕੋਈ ਮਸ਼ੀਨਰੀ ਦਾ ਨੁਕਸਾਨ ਹੈ, ਨਾ ਹੀ ਕੋਈ ਬੰਦਿਆਂ ਦਾ ਕੋਈ ਨੁਕਸਾਨ ਹੈ। ਤੇ ਸ਼ੁਕਰ ਹੈ ਜੀ ਪਰਮਾਤਮਾ ਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਆਪਣਾ?
ਚੇਤਰਾਮ ਹੈ ਜੀ।
ਕੀ ਹੋਇਆ ਕੀ ਹੈ ਜੀ? ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ?
ਇਹ ਅਸੀਂ ਜੀ ਸਰਦਾਰ ਇੰਦਰ ਸਿੰਘ ਦੀ ਮ੍ਰਿਤੂ ਹੋਈ ਹੈ, ਠੀਕ ਹੈ ਜੀ, ਦਸ ਵਜੇ ਉਹਦਾ ਸੰਸਕਾਰ ਹੈ ਤੇ ਕੂਲਰ ਪੱਖੇ ਆਈ ਜਾਂਦੇ ਹੈ। ਅਸੀਂ ਇੱਥੇ ਕੰਮ ਕਰਾ ਰਹੇ ਸੀਗੇ ਤੇ ਮੈਂ ਸਿਰਫ ਕ- ਆ, ਬ- ਅ, ਸੜਕ ਕ੍ਰਾਸ ਕਰਨੀ ਸੀਗੀ, ਉਧਰੋਂ ਟੈਂਪੂ ਆ ਗਿਆ, ਇੱਧਰ ਐਸ ਉਰਲੇ ਸਿਰੇ ਤੇ ਆ ਗਿਆ, ਬੱਸ ਬਹੁਤ ਸਪੀਡ ਤੇ ਆ ਰਹੀ ਹੈ। ਮੈਂ ਇੱਥੇ ਖੜਾ, ਕੈਮਰਾ ਚੈੱਕ ਕਰ ਸਕਦੇ ਹੋ। ਮੈਂ ਭੱਜ ਕੇ ਪਿੱਛੇ ਹੋਇਆ, ਮੈਂ ਕਿਹਾ ਬੱਸ ਠੁਕਣਗੇ, ਮੈਂ ਕਿਹਾ ਇਹਨਾਂ ਨੂੰ ਚੱਕ ਕੇ ਉਹ ਮਾਰਿਆ ਚਲਾ ਕੇ। ਇਹ ਤੁਸੀਂ ਕੈਮਰਾ ਚੈੱਕ ਕਰ ਸਕਦੇ ਹੋ, ਮੇਰੇ ਤੇ ਨਾ ਯਕੀਨ ਕਰੋ।
ਜੀ, ਇਹ ਕੀ ਵੈਨ ਦੇ ਵਿੱਚ ਬੱਚੇ ਸੀ ਜੀ?
ਬੱਚਿਆਂ ਦੀ ਭਰੀ ਹੋਈ।
ਕਿੰਨੇ ਕੁ ਬੱਚੇ ਸੀ?
ਬੱਚੇ ਕਾਫੀ ਸੀਗੇ, ਫੁੱਲ ਬੱਸ ਸੀ।
ਅੱਛਾ ਅੱਛਾ, ਮਤਲਬ ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਨੀ ਨਹੀਂ ਹੋਇਆ ਜੀ, ਥੋੜਾ ਬਹੁਤ ਅ, ਚੋਟ ਫੇਟ ਤਾਂ ਆਈ ਜਾਂਦੀ ਆ, ਬੱਚਿਆਂ ਨੂੰ ਵੀ ਆਈ ਹੈ।
ਜੀ।
ਤੇ ਆਟੋ ਵਾਲੇ ਨੂੰ ਵੀ ਆਈ ਹੈ, ਸਾਰਿਆਂ ਨੂੰ ਆਈ ਹੈ।
ਹੁਣ ਕੀ ਹੱਲ ਕੀ ਹੋਇਆ ਇਹਨਾਂ ਦਾ?
ਹਲ ਤਾਂ ਅਜੇ ਕੁਛ ਨਹੀਂ ਮੁੱਕਿਆ ਜੀ।